ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ Nohar To Ellenabad ਤੱਕ ਦਾ ਬੜਾ ਖੂਬਸੂਰਤ ਆ ਜਿਹੜਾ ਸਫ਼ਰ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿਆਂ ਕਿ ਇਹ ਦੋਨੋਂ ਤਹਿਸੀਲਾਂ ਨੇ, ਐਲਨਾਬਾਦ ਜ਼ਿਲ੍ਹਾ ਸਰਸਾ ਹਰਿਆਣਾ ਦੀ ਤਹਿਸੀਲ ਆ ਤੇ ਜਿਹੜਾ Nohar ਆ ਇਹ ਜ਼ਿਲ੍ਹਾ ਹਨੂੰਮਾਨਗੜ੍ਹ ਰਾਜਸਥਾਨ ਦੀ ਤਹਿਸੀਲ ਆ। ਤੇ ਜਿਹੜਾ ਆਪਾਂ ਰਸਤੇ ਰੋਡ ਦਾ ਅੱਜ ਸਫ਼ਰ ਕਰਾਂਗੇ ਦੋਸਤੋ, ਇਹ ਰੋਡ ਆ ਜਿਹੜਾ ਦੋਨਾਂ ਤਹਿਸੀਲਾਂ ਨੂੰ ਆਪਸ ਦੇ ਵਿੱਚ ਮਿਲਾਉਂਦਾ ਹੈ। ਤੇ ਆਪਾਂ ਇਸ ਸਮੇਂ ਚੱਲ ਰਹੇ ਹਾਂ Nohar ਤੋਂ। ਇਹ Nohar ਤੋਂ ਦੋਸਤੋ ਰਾਵਤਸਰ ਰੋਡ ਆ। ਇਸ ਪਾਸੇ ਜਿੱਧਰ ਆਪਾਂ ਜਾ ਰਹੇ ਹਾਂ ਇੱਧਰ ਰਾਵਤਸਰ ਆਉਂਦਾ ਹੈ। ਇਹ ਸਭ ਤੋਂ ਪਹਿਲਾਂ ਦੋਸਤੋ ਜਿਹੜਾ ਪਿੰਡ ਆ ਉਹ ਬੁੱਕਰਕਾ ਪਿੰਡ ਇਸ ਰੋਡ ਦੇ ਉੱਪਰ ਆਉਂਦਾ ਹੈ, ਜਿਸ ਨੂੰ ਆਪਾਂ ਕ੍ਰਾਸ ਕਰ ਰਹੇ ਹਾਂ। ਦੋਸਤੋ ਇਹ ਸਾਹਮਣੇ ਜਿਹੜਾ ਰੋਡ ਆ ਇਹ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਰਾਵਤਸਰ ਜਾਂਦਾ ਹੈ ਤੇ ਜੇ ਆਪਾਂ ਦੂਸਰੇ ਪਾਸੇ ਗੱਲ ਕਰੀਏ ਤਾਂ Nohar ਵਾਲੇ ਪਾਸੇ ਜਾਂਦਾ ਹੈ। ਦੋਸਤੋ ਇੱਥੋਂ ਦੇਈਦਾਸ ਪਿੰਡ ਪੈਂਦਾ ਹੈ ਇਹ ਸਾਹਮਣੇ, ਤੇ ਆਪਾਂ ਦੇਈਦਾਸ ਤੋਂ ਸੱਜੇ ਪਾਸੇ ਮੁੜਾਂਗੇ, ਇੱਥੋਂ ਆਪਾਂ ਐਲਨਾਬਾਦ ਨੂੰ ਜਾਣਾ ਹੈ। ਦੋਸਤੋ ਇਹ ਜਿਹੜਾ ਰੋਡ ਆ ਇਹ ਬੜਾ ਸ਼ਾਰਟਕਟ ਰੋਡ ਵੀ ਹੈ। ਜਿਹੜੇ ਦੋਸਤ ਪੰਜਾਬ ਤੋਂ ਜਾਂ ਡੱਬਵਾਲੀ ਏਰੀਏ ਤੋਂ Nohar area, Bhadra area ਆਉਣਾ ਚਾਹੁੰਦੇ ਆ ਤਾਂ ਬੜਾ ਖੂਬਸੂਰਤ ਸਾਫ਼ ਸੁਥਰਾ ਰੋਡ ਆ। ਇਸ ਰੋਡ ਤੋਂ ਜਿਹੜਾ ਸਫ਼ਰ ਵੀ ਘੱਟ ਪੈਂਦਾ ਹੈ ਤੇ ਸਫ਼ਰ ਵੀ ਬੜਾ ਸੋਹਣਾ ਹੈ ਇਸ ਰੋਡ ਦਾ। ਤੁਸੀਂ ਵੀਡੀਓ ਦੇ ਵਿੱਚ ਅੱਗੇ ਦੇਖੋਗੇ। ਦੋਸਤੋ ਜਿਹੜਾ ਇਹ Nohar ਆ, Nohar ਤੋਂ ਅੱਗੇ ਭਾਦਰਾ ਤੇ ਅੱਗੇ ਇਹ ਹਰਿਆਣਾ ਦੇ ਨਾਲ ਜੁੜ ਜਾਂਦਾ ਹੈ। ਜਿਹੜਾ Nohar ਆ ਇਹ ਵੀ ਬਿਲਕੁਲ ਹਰਿਆਣਾ ਦੇ ਨਾਲ ਲੱਗਦਾ ਹੈ। ਤੇ ਦੋਸਤੋ ਅੱਜ ਬਰਸਾਤ ਪੈ ਰਹੀ ਆ, ਜਿਸ ਤਰ੍ਹਾਂ ਸਾਉਣ ਮਹੀਨੇ ਦੀਆਂ ਬਰਸਾਤਾਂ ਨੇ, ਹੁਣ ਭਾਦਰੋਂ ਮਹੀਨੇ ਦੇ ਵਿੱਚ ਉਸ ਤਰ੍ਹਾਂ ਦਾ ਮੌਸਮ ਦੇਖਣ ਨੂੰ ਮਿਲ ਰਿਹਾ ਹੈ। ਬੜੀ ਸੋਹਣੀ ਬੱਦਲਵਾਈ ਆ ਤੇ ਆਪਾਂ ਜਾ ਰਹੇ ਹਾਂ ਦੋਸਤੋ ਐਲਨਾਬਾਦ ਨੂੰ। ਇਹ ਸਭ ਤੋਂ ਪਹਿਲਾਂ ਜਿਹੜਾ ਇਸ ਰੋਡ 'ਤੇ ਪਿੰਡ ਆ ਇਹ ਲਾਲ ਖਾਂ ਢਾਣੀ ਆਉਂਦੀ ਆ, ਜਿਸ ਨੂੰ ਆਪਾਂ ਇਸ ਸਮੇਂ ਕ੍ਰਾਸ ਕਰ ਰਹੇ ਹਾਂ। ਸ਼ਾਮ ਦਾ ਸਮਾਂ ਹੈ ਦੋਸਤੋ ਤੇ ਬਰਸਾਤ ਪੈ ਰਹੀ ਆ। ਆਸੇ-ਪਾਸੇ ਦਾ ਤੁਸੀਂ ਜਿਹੜਾ ਮਾਹੌਲ ਆ, ਵਿਊ ਦੇਖੋਗੇ, ਬੜਾ ਖੂਬਸੂਰਤ ਆ। ਅਗਰ ਗਰਮੀ ਦੇ ਵਿੱਚ ਆਈਏ ਤਾਂ ਆਸੇ-ਪਾਸੇ ਰੇਤ ਨਜ਼ਰ ਆਉਂਦੀ ਆ ਤੇ ਇਹਨਾਂ ਦਿਨਾਂ ਦੇ ਵਿੱਚ ਹੁਣ ਬਰਸਾਤਾਂ ਖੂਬ ਹੋਈਆਂ ਨੇ ਤੇ ਉਸ ਕਰਕੇ ਜਿਹੜੀ ਹਰ ਪਾਸੇ ਤੁਹਾਨੂੰ ਹਰਿਆਲੀ ਨਜ਼ਰ ਆਵੇਗੀ। ਇਹ ਸਾਰਾ ਜਿਹੜਾ ਰੋਡ ਸੀ ਇਹ ਪਹਿਲਾਂ ਸਿੰਗਲ ਰੋਡ ਹੁੰਦਾ ਸੀ ਤੇ ਹੁਣ ਇਹ ਜਿਹੜਾ ਰੋਡ ਆ ਇਹ ਸਾਰਾ ਡਬਲ ਰੋਡ ਤੇ ਨਵਾਂ ਰੋਡ ਬਣਿਆ ਹੈ। ਬੜਾ ਸ਼ਾਨਦਾਰ ਆ। ਨਾ ਇਸ ਏਰੀਆ ਰਸਤੇ ਦੇ ਵਿੱਚ ਕੋਈ ਟੋਲ ਪਲਾਜ਼ਾ ਤੁਹਾਨੂੰ ਮਿਲੇਗਾ ਤੇ ਸਾਰਾ ਇਹ ਡਬਲ ਰੋਡ ਆ। ਇੱਥੋਂ ਜਿਹੜਾ ਐਲਨਾਬਾਦ ਤੋਂ Nohar ਆ ਇਹ 35-36 ਕਿਲੋਮੀਟਰ ਦੀ ਦੂਰੀ ਆ ਸਿਰਫ, ਤੇ ਲਗਭਗ ਤੁਸੀਂ ਅੱਧੇ ਕੁ ਘੰਟੇ ਦੇ ਵਿੱਚ ਵਿੱਚ ਆ Nohar ਤੋਂ ਆਰਾਮ ਨਾਲ ਐਲਨਾਬਾਦ ਪਹੁੰਚ ਸਕਦੇ ਹੋ। ਇਹ ਤੁਸੀਂ ਆਸੇ-ਪਾਸੇ ਦਾ ਮਾਹੌਲ ਦੇਖੋ, ਕੁਦਰਤ ਵੀ ਬੜੀ ਮਿਹਰਬਾਨ ਆ, ਉੱਪਰ ਬੱਦਲਵਾਈ ਆ, ਕਿਤੇ ਕਿਤੇ ਬਰਸਾਤ ਪੈ ਰਹੀ ਆ ਤੇ ਕਿਤੇ ਕਿਤੇ ਦੋਸਤੋ ਜਿਹੜੀ ਵੈਸੇ ਬੱਦਲਵਾਈ ਆ। ਇੱਧਰ ਸੱਜੇ ਪਾਸੇ ਖਨਾਣੀਆਂ ਪਿੰਡ ਆ। ਇਹ ਜਿਹੜਾ ਇਸ ਸਮੇਂ ਆਪਾਂ ਸਫ਼ਰ ਕਰ ਰਹੇ ਹਾਂ ਦੋਸਤੋ, ਇਹ ਰਾਜਸਥਾਨ ਦੇ ਵਿੱਚ ਕਰ ਰਹੇ ਹਾਂ। ਇਹ ਲਗਭਗ ਆ ਜਿਹੜਾ ਅੱਧਾ ਕੁ ਰਸਤਾ ਰਾਜਸਥਾਨ ਦੇ ਵਿੱਚ ਆ ਜਾਂਦਾ ਹੈ ਤੇ ਅੱਧਾ ਕੁ ਰਸਤਾ ਦੋਸਤੋ ਅੱਗੇ ਜਾ ਕੇ ਹਰਿਆਣੇ ਦੇ ਵਿੱਚ ਆ ਜਾਂਦਾ ਹੈ। ਇਸ ਏਰੀਏ ਦੇ ਵੀ ਬਹੁਤ ਸਾਰੇ ਸੱਜਣ ਦੋਸਤ ਨੇ ਜਿਹੜੇ ਆਪਣੇ ਪੇਜ ਦੇ ਨਾਲ ਜੁੜੇ ਹੋਏ ਆ। ਤੇ ਦੋਸਤੋ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੰਨਾ ਏਰੀਆ ਅਸੀਂ ਘੁੰਮਦੇ ਹਾਂ, ਓਨਾ ਏਰੀਆ ਨਾਲ ਤੁਹਾਨੂੰ ਵੀ ਘੁਮਾਈਏ। ਇਹ ਤੁਸੀਂ ਰਾਜਸਥਾਨ ਦੇ ਜਿਹੜਾ ਖੇਤਾਂ ਦਾ ਨਜ਼ਾਰਾ ਦੇਖ ਰਹੇ ਹੋ। ਤੇ ਸਾਹਮਣੇ ਦੋਸਤੋ ਹੁਣ ਜਿਹੜਾ ਇਹ ਮੋੜ ਆ ਗਿਆ, ਇੱਥੋਂ ਜਿਹੜੀ ਦੋਨਾਂ ਸਟੇਟਾਂ ਦੀ ਹੱਦਬੰਦੀ ਆ, ਇਹ ਅੱਗੇ ਹਰਿਆਣਾ ਸਟਾਰਟ ਹੋ ਜਾਏਗਾ, ਰਾਜਸਥਾਨ ਇੱਥੇ ਖਤਮ ਹੋ ਜਾਂਦਾ ਹੈ। ਇਹ ਸਾਹਮਣੇ ਇੱਥੇ ਪੈਟਰੋਲ ਪੰਪ ਆ, ਜਿਹੜਾ ਇਹ ਪੈਟਰੋਲ ਪੰਪ ਆ ਦੋਸਤੋ, ਇਹ ਹਰਿਆਣੇ ਦਾ ਪੈਟਰੋਲ ਪੰਪ ਆ। ਇੱਥੇ ਜਿਹੜਾ ਸੜਕ ਆ ਉਹ ਵੀ ਬਦਲ ਜੇਗੀ, ਇੱਥੋਂ ਥੋੜ੍ਹੀ ਜਿਹੀ ਸੜਕ ਆ ਜਿਹੜੀ ਉਹ ਛੋਟੀ ਰਹਿ ਜਾਂਦੀ ਆ, ਪਰ ਸਾਫ਼ ਸੁਥਰੀ ਸੜਕ ਆ। ਤੁਸੀਂ ਆਰਾਮ ਦੇ ਨਾਲ ਇਸ ਰੋਡ ਦੇ ਉੱਪਰ ਸਫ਼ਰ ਕਰ ਸਕਦੇ ਹੋ। ਪਿੱਛੇ ਤੁਸੀਂ ਦੇਖਿਆ ਕਿ ਜਿਹੜਾ ਰਾਜਸਥਾਨ ਸੀ ਉੱਥੇ ਦਰਖਤ ਵਗੈਰਾ ਨਹੀਂ ਸੀ, ਤੇ ਇਹ ਹੁਣ ਆਪਾਂ ਹਰਿਆਣਾ ਐਂਟਰ ਕੀਤਾ ਤਾਂ ਸੜਕ ਤੇ ਤੁਹਾਨੂੰ ਦੋਨਾਂ ਪਾਸੇ ਬਹੁਤ ਸਾਰੇ ਜਿਹੜੇ ਉਹ ਦਰਖਤ ਨਜ਼ਰ ਆਉਣਗੇ। ਇੱਥੇ ਦੋਸਤੋ ਸਾਹਮਣੇ ਜਿਹੜਾ ਪਿੰਡ ਆ ਉਹ ਹਰਿਆਣੇ ਦਾ ਪਿੰਡ ਆ ਕਿਸ਼ਨਪੁਰਾ। ਇਹ ਆਪਾਂ ਇਸ ਸਮੇਂ ਜਿਹੜਾ ਕਿਸ਼ਨਪੁਰਾ ਪਿੰਡ ਨੂੰ ਕ੍ਰਾਸ ਕਰ ਰਹੇ ਹਾਂ। ਤੇ ਲਗਭਗ ਦੋਸਤੋ ਇਹ ਕਿਸ਼ਨਪੁਰਾ ਪਿੰਡ ਆ ਜਿਹੜਾ ਇਹ ਐਲਨਾਬਾਦ ਦੇ ਨਜ਼ਦੀਕ ਆ। ਐਲਨਾਬਾਦ ਹਰਿਆਣੇ ਦੀ ਤਹਿਸੀਲ ਆ ਤੇ ਬੜੀ ਮਸ਼ਹੂਰ ਮੰਡੀ ਆ, ਬੜੀ ਕਾਰੋਬਾਰ ਮੰਡੀ ਆ ਦੋਸਤੋ। ਇਹ ਸਾਹਮਣੇ ਆਪਾਂ ਐਲਨਾਬਾਦ ਦੇ ਵਿੱਚ ਐਂਟਰ ਕਰ ਚੁੱਕੇ ਹਾਂ। ਤੇ ਦੋਸਤੋ, ਇਹ ਜਿਹੜਾ ਸਫ਼ਰ ਸੀ ਹੈ ਤਾਂ 5-7 ਮਿੰਟ ਦਾ ਸੀ, ਤੇ 5-7 ਮਿੰਟ ਦੇ ਵਿੱਚ ਤੁਸੀਂ ਖੂਬਸੂਰਤ ਨਜ਼ਾਰਿਆਂ ਦਾ ਵੀ ਆਨੰਦ ਮਾਣਿਆ ਹੋਵੇਗਾ ਤੇ ਇਸ ਰੋਡ ਨੂੰ ਵੀ ਦੇਖਿਆ ਹੋਵੇਗਾ ਕਿ ਕਿੱਦਾਂ ਦਾ ਰੋਡ ਆ। ਤੇ ਅੱਗੇ ਦੋਸਤਾਂ ਮਿੱਤਰਾਂ ਦੇ ਨਾਲ ਵੀਡੀਓ ਨੂੰ ਸਾਂਝਾ ਕਰ ਦਿਆ ਕਰੋ ਤਾਂ ਕਿ ਵੱਧ ਤੋਂ ਵੱਧ ਆ ਜਿਹੜੇ ਦੋਸਤ ਮਿੱਤਰ ਉਹ ਇਸ ਸਫ਼ਰ ਦਾ ਆਨੰਦ ਮਾਣ ਸਕਣ ਤੇ ਤੁਹਾਡੇ ਜ਼ਰੀਏ ਆਪਣੇ ਪੇਜ ਦੇ ਨਾਲ ਵੀ ਵੱਧ ਤੋਂ ਵੱਧ ਆ ਜਿਹੜੇ ਲੋਕ ਉਹ ਹੋਰ ਜੁੜ ਸਕਣ। ਤੇ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਐਲਨਾਬਾਦ ਸ਼ਹਿਰ ਦੇ ਵਿੱਚ। ਇਹ ਐਲਨਾਬਾਦ ਦੀ ਦੋਸਤੋ ਮੰਡੀ ਆ ਤੇ ਅੱਜ ਦਾ ਜਿਹੜਾ ਸਫ਼ਰ ਸੀ ਉਹ ਇੱਥੋਂ ਤੱਕ ਸੀ। ਤੇ ਦੋਸਤੋ, ਇਹ ਬਿਲਕੁਲ ਸਾਹਮਣੇ ਜਿਹੜਾ ਬੋਰਡ ਵੀ ਲੱਗਾ ਹੋਇਆ ਹੈ ਕਿ ਆਪਕਾ ਪਧਾਰਨੇ ਕਾ ਧੰਨਵਾਦ। ਤੇ ਦੋਸਤੋ, ਤੁਹਾਡਾ ਵੀਡੀਓ ਵੇਖਣ ਦੇ ਲਈ ਧੰਨਵਾਦ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ।